ਸਭ ਦਾ ਅਵਤਾਰ, ਰੂਹਾਨੀਅਤ ਦੇ ਭੰਡਾਰ, ਕਲਯੁਗ ਕੇ ਮੋਹਿਤ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਸ਼੍ਰੋਮਣੀ ਭਗਤ ਭਗਤ ਕਬੀਰ ਜੀ ਦੇ ਉਚਾਰਨ ਕੀਤੇ ਹੋਏ ਮਹਾਬੋਲ ਹਨ। ਤੇ ਧੰਨ ਧੰਨ ਸਤਿਗੁਰੂ ਆਦਿ ਗੁਰੂ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਜੋ ਬਖਸ਼ਿਸ਼ ਕਰ ਰਹੇ ਨੇ, ਆਓ ਆਪਣੇ ਹਿਰਦੇ ਦੀ ਝੋਲੀ ਵਿੱਚ ਪਵਾਉਣ ਦਾ ਯਤਨ ਕਰੀਏ ਜੀ। ਸਤਿਨਾਮ ਵਾਹਿਗੁਰੂ ਜੀਓ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਈ। ਭਗਤ ਕਬੀਰ ਜੀ ਸਾਨੂੰ ਹਲੂਣਾ ਦੇ ਰਹੇ ਨੇ, ਸੁਚੇਤ ਕਰ ਰਹੇ ਨੇ। ਹਲੂਣਾ ਕਿਹਨੂੰ ਦਿੱਤਾ ਜਾਂਦਾ ਹੈ, ਹਲਾਇਆ ਕਿਹਨੂੰ ਜਾਂਦਾ ਹੈ? ਤੁਹਾਡੇ ਘਰਾਂ ਵਿੱਚ ਬੱਚੇ ਨੇ ਨਾ, ਸਕੂਲ ਜਾਣਾ ਹੁੰਦਾ ਹੈ, ਜਲਦੀ ਤੁਸੀਂ ਉਹਨਾਂ ਨੂੰ ਹਿਲਾਉਂਦੇ ਹੋ ਨਾ, ਉੱਠ ਜਾ, ਪਹਿਲਾਂ ਆਵਾਜ਼ ਮਾਰਦੇ ਹੋ, ਫਿਰ ਹਲੂਣਾ ਦਿੰਦੇ ਹੋ, ਉਹਨੂੰ ਹਲੂਣਾ ਕਹਿੰਦੇ।
ਹਲੂਣਾ ਦੇ ਰਹੇ ਨੇ, ਐ ਮਨੁੱਖ, ਐ ਬਉਰੇ, ਐ ਪਗਲੇ, ਕਿਉਂ ਸੋਇਆ ਪਿਆ? ਉੱਠ ਜਾਗ, ਜਾ ਕੇ ਦੇਖ ਕੀ ਹੈ। ਮਾਇਆ ਦੇ ਮੋਹ ਦੀ ਨੀਂਦ ਵਿੱਚ ਸੋਇਆ ਹੋਇਆ। ਬੱਚਾ ਤਾਂ ਫਿਰ ਵੀ ਨੀਂਦ ਕਿਰਿਆ ਹੈ ਜੋ ਜ਼ਰੂਰੀ ਹੈ ਉਸ ਵਿੱਚ ਸੌਂਦਾ ਹੈ। ਅਸੀਂ ਮਾਇਆ ਦੇ ਮੋਹ ਦੀ ਨੀਂਦ ਵਿੱਚ ਸੌ ਰਹੇ ਹਾਂ, ਹਮੇਸ਼ਾ ਹੀ ਸੌ ਰਹੇ, ਕਦੇ ਜਾਗੇ ਹੈ ਨਹੀਂ। ਹੇ ਭਾਈ, ਜਦੋਂ ਤੱਕ ਤੇਰੇ ਅੰਦਰ ਇਹ ਬੱਤੀ ਹੈ, ਇਹ ਤੇਲ ਹੈ, ਇਹ ਸਵਾਸਾਂ ਰੂਪੀ ਬੱਤੀ ਚੱਲ ਰਹੀ ਹੈ, ਇਹ ਤੇਲ ਚੱਲ ਰਿਹਾ ਪ੍ਰਾਣ ਰੂਪੀ, ਉਦੋਂ ਤੱਕ ਹੀ ਤੈਨੂੰ ਦਿਖ ਰਿਹਾ ਹੈ ਮੇਰੀ ਮਾਂ ਹੈ, ਮੇਰਾ ਪਿਓ ਹੈ, ਮੇਰੇ ਬੱਚੇ ਨੇ, ਮੇਰਾ ਘਰ ਹੈ। ਤਬ ਸੂਝੈ ਸਭ ਕੋਈ। ਉਦੋਂ ਤੱਕ ਤੈਨੂੰ ਸੁੱਝ ਰਿਹਾ ਹੈ ਵੀ ਇਹ ਸਾਰੇ ਨੇ, ਇਹ ਮੇਰੇ ਨੇ, ਜਿਨ੍ਹਾਂ ਕਰਕੇ ਤੂੰ ਖੁਆਰ ਹੋ ਰਿਹਾ, ਜਿਨ੍ਹਾਂ ਕਰਕੇ ਅਸੀਂ ਖੁਆਰ ਹੋ ਰਹੇ ਹਾਂ, ਜਿਨ੍ਹਾਂ ਨੂੰ ਆਪਣੇ ਸਮਝਦੇ ਹੈ ਨਹੀਂ। ਕਾਕੋ ਮਾਈ ਬਾਪ ਕਹੋ ਕਾਕੋ ਕਵਨ ਪੁਰਖ ਕੀ ਜੋਈ। ਸਤਿਗੁਰੂ ਜੀ ਸ਼ਬਦ ਵਿੱਚ ਹੀ ਕਹਿ ਰਹੇ, ਕੋਈ ਨਹੀਂ ਕਿਸੇ ਦਾ ਹੈ। ਤੂੰ ਅਜੇ ਤੈਨੂੰ ਪਤਾ ਨਹੀਂ ਲੱਗ ਰਿਹਾ। ਤੇਲ ਜਲੇ ਬਾਤੀ ਠਹਿਰਾਨੀ, ਜਦੋਂ ਇਹ ਤੇਲ ਜਲ ਲਿਆ, ਸਵਾਸ ਮੁੱਕ ਗਏ, ਇਹ ਤੇਲ ਦਿੱਤਾ ਹੋਇਆ ਉਹਨੇ ਨਾਪ ਕੇ, ਸਵਾਸ ਨਾਪ ਕੇ ਦਿੱਤੇ ਹੋਏ, ਗਿਣਤੀ ਦੇ ਨੇ। ਜਦੋਂ ਇਹ ਮੁੱਕ ਗਏ ਕੁਝ ਨਹੀਂ, ਫਿਰ ਫਿਰ ਤੇਰੇ ਤੈਨੂੰ ਰੋਣ ਤੋਂ ਚੁੱਪ ਨਹੀਂ ਕਰਾਏਗਾ। ਹੁਣ ਤੂੰ ਚੁੱਪ ਕਰਾਉਂਦਾ ਹੈ। ਤੈਨੂੰ ਆਪਣੇ ਦਾ ਦੁੱਖ ਲੱਗਦਾ ਉਦੋਂ ਨਹੀਂ ਲੱਗੇਗਾ। ਉਦੋਂ ਮੰਦਰ ਸੁੰਨਾ ਹੈ, ਖਾਲੀ ਹੈ ਮੰਦਰ, ਸਰੀਰ ਰੂਪੀ ਮੰਦਰ। ਇਹ ਬਹੁਤ ਵੱਡਾ ਮੰਦਰ ਹੈ ਔਰ ਇਸ ਮੰਦਰ ਵਿੱਚ ਸਾਰਾ ਕੁਝ ਹੈ। ਹੁਣ ਸਾਰਾ ਕੁਝ ਹੈ, ਫਿਰ ਕੁਝ ਨਹੀਂ ਰਹਿਣਾ। ਪਰ ਜਦੋਂ ਤੱਕ ਇਹ ਚਾਨਣਾ ਹੈ, ਇਹਦੇ ਵਿੱਚ ਬੱਤੀ ਜਗ ਰਹੀ ਹੈ, ਉਦੋਂ ਤੱਕ ਇਹਨੂੰ ਸਮਝ ਨਹੀਂ ਆਉਂਦੀ। ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸ਼ੂ ਨ ਬੂਝੈ। ਉਦੋਂ ਤੱਕ ਨਹੀਂ ਸਮਝਦਾ। ਜਬ ਲਗ ਤੇਲ ਦੀਐ ਮੁਖ ਬਾਤੀ, ਜਬ ਲਗ ਜੋਤ ਕਾਇਆ ਮੈਂ ਵਰਤੈ। ਦੇਖੋ ਕਿਹੜੀ ਕਿਹੜਾ ਦੀਵਾ ਹੈ, ਕਿਹੜੀ ਬੱਤੀ ਹੈ। ਉਹ ਪ੍ਰਕਾਸ਼, ਉਹ ਜੋਤ, ਉਹ ਸ਼ਕਤੀ, ਉਹ ਸਵਾਸ, ਉਹ ਪ੍ਰਾਣ, ਉਹ ਜਿੰਦ, ਇਹ ਹੈ। ਜਦੋਂ ਤੱਕ ਇਹ ਵਰਤ ਰਹੀ ਹੈ ਇਸ ਮਿੱਟੀ ਵਿੱਚ, ਇਹ ਨੂਰ ਹੈ, ਪ੍ਰਕਾਸ਼ ਹੈ। ਨੂਰ ਚਾਨਣ ਨੂੰ ਕਹਿੰਦੇ ਨੇ। ਏਕ ਨੂਰ ਤੇ ਸਭ ਜਗ ਉਪਜਿਆ।
ਬਣਾਉਣ ਵਾਲੇ ਤੋਂ ਬਲਿਹਾਰੇ ਜਾਈਏ ਸਾਧ ਸੰਗਤ ਜੀ, ਕੁਰਬਾਨ ਜਾਈਏ। ਬਸ ਇਸ ਨੂੰ ਦੇਖ ਕੇ ਯਾਦ ਕਰੀਏ। ਬੇਨਤੀ ਹੁੰਦੀ ਹੈ ਸੰਗਤਾਂ ਦੇ ਚਰਨਾਂ ਵਿੱਚ ਹਮੇਸ਼ਾ ਹੀ, ਮਨੁੱਖ ਭੁੱਲਦਾ ਵੀ ਇਸੇ ਨੂੰ ਦੇਖ ਕੇ ਹੈ। ਸੂਰਤ ਦੇਖ ਨਾ ਭੂਲ ਗਵਾਰਾ, ਮਿਥਨ ਮੁਹਾਰਾ ਸਗਲ ਪਸਾਰਾ। ਸੋਹਣੀ ਜੀ ਮਿੱਟੀ ਲਾ ਦਿੱਤੀ ਹੈ, ਸੋਹਣਾ ਜਿਹਾ ਸਰੀਰ ਦਿੱਤਾ, ਉੱਚਾ ਲੰਬਾ ਹੋ ਗਿਆ ਨਾ, ਭੁੱਲ ਜਾਏਗਾ। ਉਸੇ ਨੂੰ ਦੇਖੀ ਜਾਂਦਾ, ਉਸੇ ਦੇ ਰਸਾਂ ਵਿੱਚ ਰਹੀ ਜਾਂਦਾ। ਤੇ ਯਾਦ ਵੀ ਇਸੇ ਨੂੰ ਦੇਖ ਕੇ ਆਏਗਾ। ਸਾਡੇ ਕੋਲ ਸਭ ਤੋਂ ਵੱਡੀ ਪਰਮਾਤਮਾ ਦੀ ਕਿਰਤ ਹੀ ਇਹ ਹੈ, ਸਰੀਰ ਹੈ। ਸਭ ਤੋਂ ਸੋਹਣੀ ਕਿਰਤ ਸਰੀਰ ਹੈ, ਸਭ ਤੋਂ ਵਧੀਆ ਮੀਨਾਕਾਰੀ ਸਰੀਰ ਹੈ। ਇਸ ਸਰੀਰ ਦੇ ਹੁੰਦਿਆਂ ਇਸ ਨੂੰ ਤਾਂ ਨਹੀਂ ਦੇਖਦਾ, ਹੋਰ ਚੀਜ਼ਾਂ ਤੋਂ ਬੜਾ ਪ੍ਰਭਾਵਿਤ ਹੁੰਦਾ, ਬੜੀ ਸੈਲਫੀਆਂ ਲੈਂਦਾ, ਇਹਦੇ ਨਾਲ ਸੈਲਫੀ ਲੈਂਦਾ ਹੀ ਨਹੀਂ ਲੈਂਦਾ, ਕੋਈ ਕੋਈ ਲੈਂਦਾ। ਹਾਂ, ਉਹ ਵਸਤੂ ਦੇ ਆਧਾਰ ਤੇ ਤਾਂ ਲੈਂਦਾ ਹੈ, ਇਹ ਤਾਂ ਇਕੱਲਾ ਹੀ ਲਈ ਜਾਏਗਾ। ਇਹ ਸੈਲਫੀ ਬਾਹਰੀ ਫੋਟੋ ਮੋਬਾਈਲ ਦੁਆਰਾ ਨਹੀਂ ਹੁੰਦੀ, ਆਪਣੇ ਹਿਰਦੇ ਵਿੱਚ ਹੁੰਦੀ ਹੈ। ਇਹ ਵਾਹ ਮਾਲਕਾ, ਜਿੰਨੀ ਉਮਰ ਹੋ ਗਈ ਹੈ ਵੀ ਐਨੇ ਸਾਲ ਹੋਏ ਇਹ ਗੱਡੀ ਬਿਨਾਂ ਹੀ ਸਰਵਿਸ ਤੋਂ ਚੱਲ ਰਹੀ ਹੈ। ਸਾਡੇ ਕੋਲ ਗੱਡੀ ਹੈ, ਉਹਨੂੰ ਛੇ ਮਹੀਨਿਆਂ ਪਿੱਛੇ ਸਰਵਿਸ ਤੇ ਲਿਜਾਣਾ ਪੈਂਦਾ। ਚਲੋ ਘੱਟ ਚਲਾਏਗਾ ਕੋਈ, ਸਾਲ ਪਿੱਛੇ ਕਰਾਏਗਾ, ਕਰਾਣੀ ਪਏਗੀ ਲਾਜ਼ਮੀ, ਨਹੀਂ ਰਸਤੇ ਵਿੱਚ ਖੜੇਗੀ। ਇੱਕ ਵਾਰੀ ਕਰਾ ਲਓ, ਸਾਲ ਛੇ ਮਹੀਨੇ ਚ ਮੌਜਾਂ ਕਰੋਗੇ। ਪਰ ਇਹ ਮਾਲਕ ਨੇ ਦੇਖੋ, ਜੋ ਕਿਛ ਪਾਇਆ ਸੋ ਏਕਾ ਵਾਰ। ਸਾਰੀ ਐਸੀ ਚੀਜ਼, ਹਾਲਾਂਕਿ ਹੁਣ ਰਿਪੇਅਰ ਹੋਣ ਲੱਗ ਪਈ ਹੈ। ਸਾਧ ਸੰਗਤ ਜੀ, ਸਾਡੇ ਅੰਗ ਉਹਨਾਂ ਨਵੇਂ ਅੰਗਾਂ ਵਰਗੇ ਕਰ ਦਿੰਦੇ ਨੇ। ਡਾਕਟਰ ਸਾਨੂੰ ਕਹਿ ਰਹੇ ਸਨ ਕੱਲ੍ਹ, ਕਹਿੰਦੇ ਭਾਈ ਹੈਨਗੇ ਤਾਂ ਬੜੇ ਮਹਿੰਗੇ, ਪਰ ਚਾਰ ਚਾਰ ਪੰਜ ਪੰਜ ਲੱਖ ਦੇ, ਪਰ ਦੰਦ ਉਸੇ ਤਰ੍ਹਾਂ ਦੇ ਬਣ ਜਾਂਦੇ ਨੇ, ਬਿਲਕੁਲ ਉਸੇ ਤਰ੍ਹਾਂ ਦੇ। ਮੈਂ ਕਿਹਾ ਫਿਰ ਵੀ ਡਾਕਟਰ ਸਾਹਿਬ ਮੇਰੇ ਮਾਲਕ ਵਰਗੇ ਨਹੀਂ ਬਣਨਗੇ। ਕਹਿੰਦਾ ਉਹ ਤਾਂ ਚਲੋ ਗੱਲ ਮੰਨ ਲਈ ਤੁਹਾਡੀ। ਸੋ ਬਹੁਤ ਕੁਛ ਹੈ, ਤਕਨੀਕ ਬੜੀ ਦਿੱਤੀ, ਉਹ ਦਿੱਤੀ ਕਿਹਨੇ? ਉਹ ਉਹ ਵੀ ਉਸੇ ਨੇ। ਜਦੋਂ ਤੱਕ ਇਸੇ ਨੂੰ ਨਹੀਂ ਸਮਝਿਆ ਸੀ, ਕਿਸੇ ਚੀਜ਼ ਤੋਂ ਪ੍ਰਭਾਵਿਤ ਨਹੀਂ, ਬਿਸਮਾਦ ਹੋਏਗਾ ਤਾਂ ਬਿਸਮਾਦ ਨਾਂਗੇ ਫਿਰੈ ਜੰਤ। ਹੋਇਓ ਕਦੀ ਬਿਸਮਾਦ? ਵੀ ਕੁੱਤੇ ਬਿੱਲੇ ਐ ਹੀ ਫਿਰਦੇ ਨੇ, ਕੈਸੀ ਕਲਾ ਹੈ। ਨਹੀਂ ਸਮਝੇ ਸੀ।
ਜਬ ਲਗ ਤੇਲ ਦੀਵੈ ਮੁਖ ਬਾਤੀ, ਜਬ ਲਗ ਜੋਤ ਕਾਇਆ ਮੈਂ ਵਰਤੈ, ਉਦੋਂ ਤੱਕ ਨਹੀਂ ਸਮਝਦਾ, ਉਦੋਂ ਤੱਕ ਲਾਲਚ ਕਰੈ ਜੀਵਨ ਪਦ ਕਾਰਨ ਆਪਾ ਕਛੂ ਨ ਬੁਝੈ। ਆਪੇ ਨੂੰ ਨਹੀਂ ਸਮਝਦਾ। ਨਾਨਕ ਪਰਖੈ ਆਪ ਕੋ ਸੋ ਅਪਾਰਖੁ ਜਾਣ, ਨਾਨਕ ਚੀਨੈ ਆਪ ਕੋ ਸੋ ਅਪਰ ਅਪਾਰਾ। ਇਹ ਹੈ ਮਾਲਕ ਕਮਾਲ ਹੈ ਤੇਰੀ, ਕਿਵੇਂ ਚੱਲ ਰਿਹਾ ਹੈ, ਕਿਵੇਂ ਚਲਾ ਰਿਹਾ ਤੂੰ। ਫਿਰ ਬਾਹਰ ਢੂੰਡਣ ਤੇ ਚੂਕ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਇਹੀ ਤਾਂ ਚੀਜ਼ ਕਰਨੀ ਹੈ ਬਸ। ਬਾਹਰੀ ਤੀਰਥ ਨਹੀਂ, ਅੰਦਰ ਤੀਰਥ ਹੋ ਜਾਏਗਾ। ਬਾਹਰੀ ਪੂਜਾ ਨਹੀਂ, ਅੰਦਰ ਪੂਜਾ ਹੋ ਜਾਏਗੀ। ਬਾਹਰੀ ਭਗਤੀ ਨਹੀਂ, ਬਾਹਰੀ ਸੇਵਾਵਾਂ ਨਹੀਂ, ਅੰਦਰ ਸੇਵਾ ਹੋ ਜਾਏਗੀ। ਉਹ ਸੇਵਾ ਕਰਦਾ ਹੈ ਫਿਰ ਉਹਦੀ, ਹਰੀ ਦੀ ਸੇਵਾ ਕਰਦਾ ਹੈ, ਉਹ ਕਰਦਾ ਹੈ। ਚਿਤ ਸਿਮਰੋ ਚਰਨਾਰ ਬਿੰਦ ਰਸਨਾ ਜਪੈ ਗੋਪਾਲ, ਨਾਨਕ ਸੋ ਪ੍ਰਭ ਸਿਮਰਿਐ ਤਿਸ ਦੇਹੀ ਕੋ ਪਾਲ। ਤੋ ਪਾਲਣਾ ਕਰਦਾ, ਵਰਨਾ ਇਹ ਦੇਹੀ ਹੀ ਖਰਾਬ ਕਰੀ ਜਾਂਦੀ ਹੈ ਸਾਸ, ਦੇਹੀ ਦੁਖਦਾਈ ਹੋ ਜਾਂਦੀ ਹੈ। ਸੋ ਮੇਰੇ ਪਾਤਸ਼ਾਹ ਸਾਨੂੰ ਇੰਨੀ ਬਰੀਕੀ, ਐਸੀ ਡਾਕਟਰੀ ਨਹੀਂ ਮਿਲਣੀ ਤੁਹਾਨੂੰ, ਗੁਰੂ ਗ੍ਰੰਥ ਸਾਹਿਬ ਵਰਗੀ ਮੈਡੀਕਲ ਨਹੀਂ ਮਿਲੇਗਾ, ਐਸਾ ਵੈਦ ਕੋਈ ਨਹੀਂ ਮਿਲੇਗਾ ਸਾਧ ਸੰਗਤ ਜੀ, ਮੇਰਾ ਵੈਦ ਗੁਰੂ ਗੋਬਿੰਦ। ਐਸਾ ਸਲਾਹਕਾਰ ਕੋਈ ਨਹੀਂ ਮਿਲੇਗਾ ਤੁਹਾਨੂੰ ਸਾਧ ਸੰਗਤ ਜੀ, ਤੇ ਐਸੀ ਦਵਾਈ ਵੀ ਕੋਈ ਨਹੀਂ ਮਿਲੇਗੀ ਜਿਹੜੇ ਮੇਰੇ ਡਾਕਟਰ ਕੋਲ ਹੈ। ਹਰ ਹਰ ਨਾਮ ਔਖਦ ਮੁਖ ਦੇਵ ਹੈ। ਹਰ ਚੀਜ਼ ਦੀ ਦਵਾਈ ਹੈ, ਹਰ ਰੋਗ ਦੀ ਦਵਾਈ ਹੈ, ਹਰ ਇੱਛਾ ਪੂਰਕ ਦਵਾਈ ਹੈ, ਪਰ ਖਾਵੇ ਤਾਂ ਸਹੀ ਕੋਈ। ਹਰ ਦਵਾਈ ਵੀ ਤੇਰੇ ਅੰਦਰ ਹੀ ਰੱਖੀ ਹੋਈ ਹੈ, ਆਪਣੇ ਕੋਲੋਂ ਵੀ ਨਹੀਂ ਦਿੰਦਾ। ਹਰ ਔਖਦ ਸਭ ਘਟ ਹੈ ਭਾਈ, ਗੁਰ ਪੂਰੇ ਬਿਨ, ਗੁਰੂ ਤੋਂ ਬਿਨਾਂ ਨਹੀਂ, ਬਿੱਧ ਨਹੀਂ ਬਣਾਈ, ਨਹੀਂ ਪਤਾ ਲੱਗਦਾ। ਤੁਸੀਂ ਤੁਰੇ ਜਾਂਦੇ ਹੋ, ਸੈਰ ਕਰ ਰਹੇ ਹੋ, ਖੇਤ ਵਿੱਚ ਹੋ, ਮੈਂ ਇਹ ਰੋਜ਼ ਦੇਖਦਾ ਸਾਂ, ਪੈਰਾਂ ਦੇ ਹੇਠਾਂ ਕੀਮਤੀ ਬੂਟੀਆਂ ਸਾਡੇ ਆਉਂਦੀਆਂ ਨੇ, ਪਤਾ ਨਹੀਂ ਵੈਦ ਨਾ ਉਸ ਤੇ ਪੈਰ ਧਰ ਦਵੇ, ਵੈਦ ਨਾ ਉਸ ਤੇ, ਉਹ ਕਹੇਗਾ ਇੰਨੀ ਕੀਮਤੀ ਬੂਟੀ ਹੈ, ਅਸੀਂ ਪੈਰਾਂ ਨਾਲ ਲਿਤਾੜ ਰਹੇ ਹਾਂ। ਮੈਂ ਰੋਜ਼ ਤਜਰਬਾ ਮੇਰਾ। ਇਸੇ ਤਰ੍ਹਾਂ ਇਹ ਸਾਡਾ ਜੀਵਨ ਹੈ ਸਾਧ ਸੰਗਤ ਜੀ, ਸਾਨੂੰ ਪਤਾ ਹੀ ਨਹੀਂ ਇਹਦਾ ਜਾ ਰਿਹਾ ਹੈ। ਮਾਰਗ ਮੋਤੀ ਬਿਖਰੇ ਅੰਧਾ ਨਿਕਸਿਓ ਜਾਏ, ਅੰਧੇ ਹਾਂ ਅਸੀਂ। ਇਹ ਮੋਤੀ ਨੇ, ਹਰ ਸਵਾਸ ਮੋਤੀ ਹੈ ਸਾਡਾ। ਮਤ ਵਿੱਚ ਰਤਨ ਜਵਾਹਰ ਮਾਣਿਕ, ਕਿਉਂਕਿ ਉਹ ਅੰਧੇ ਹਾਂ, ਕੋਈ ਪਤਾ ਨਹੀਂ। ਅੰਧੇ ਇਹ ਨਾ ਆਖੀਏ ਜਿਨ ਮੁਖ ਲੋਇਣ ਨਾਹਿ। ਉਹ ਅੰਧੇ ਨਹੀਂ ਜਿਨ੍ਹਾਂ ਦੇ ਮੂੰਹ ਤੇ ਅੱਖਾਂ ਨਹੀਂ ਹਨ, ਦਿਖਦਾ ਨਹੀਂ ਹੈ, ਉਹ ਨਹੀਂ ਅੰਧੇ। ਅੰਧੇ ਸੇਈ ਨਾਨਕਾ ਜੋ ਖਸਮੋ ਕੁੱਥੇ ਜਾਏ। ਅੰਧੇ ਜ਼ਿਆਦਾ ਨੇ, ਸੁਜਾਖਾ ਕੋਈ ਕੋਈ, ਅੰਧੇ ਸਾਰੇ ਨੇ। ਪਾਤਸ਼ਾਹ ਕਹਿੰਦੇ ਨੇ ਮਾਰਗ ਮੋਤੀ ਬਿਖਰੇ ਅੰਧਾ ਨਿਕਸਿਓ ਜਾਏ, ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘਿਆ ਜਾਏ। ਜਗਤ ਨੂੰ ਕਿਹਾ ਸਾਰੇ ਨੂੰ, ਅਸੀਂ ਸਾਰੇ ਵਿੱਚ ਹਾਂ। ਕਹਿੰਦੇ ਭਾਈ ਇਹ ਜਦੋਂ ਤੱਕ ਇਹ ਸਰੀਰ ਵਿੱਚ ਇਹ ਸਵਾਸ ਚੱਲ ਰਹੇ ਨੇ ਉਦੋਂ ਤੱਕ ਤਾਂ ਕਹਿੰਦੇ ਇਹ ਦਿਖ ਰਿਹਾ ਹੈ ਘਰ ਹੈ ਮੇਰਾ, ਹੋਰ ਚੀਜ਼ਾਂ ਨੇ। ਤੇਲ ਜਲੇ ਬਾਤੀ ਠਹਿਰਾਨੀ ਸੁੰਨਾ ਮੰਦਰ ਹੋਏ। ਸਤਿਗੁਰੂ ਜੀ ਹੋਰ ਵੀ ਕਹਿੰਦੇ ਨੇ ਬਾਤੀ ਸੂਕੀ ਤੇਲ ਨਿਖੁੱਟਾ, ਜਦੋਂ ਤੇਲ ਮੁੱਕ ਜਾਏ ਬੱਤੀ ਸੁੱਕ ਜਾਂਦੀ ਹੈ। ਮੰਦਲ ਨਾ ਬਾਜੈ ਨਟ ਪੈ ਸੂਤਾ। ਢੋਲ ਨਹੀਂ ਫਿਰ ਵੱਜਦਾ, ਇਹ ਢੋਲ ਵੱਜ ਰਿਹਾ ਨਾ ਹੁਣ, ਹੁਣ ਇਹ ਵੱਜ ਰਿਹਾ, ਬੋਲ ਵੱਜ ਰਹੇ ਨੇ, ਢੋਲ ਵੱਜ ਰਿਹਾ। ਨਟ ਪੈ ਸੂਤਾ, ਜਿਹੜਾ ਉਹ ਨੱਚ ਰਿਹਾ ਸੀ ਨਾ ਉਹ ਸੌਂ ਗਿਆ ਸਰੀਰ, ਲੰਮਾ ਪਿਆ ਹੁੰਦਾ ਨਾ ਜੀ, ਫਿਰ ਨਹੀਂ ਇਹ ਬੋਲਦਾ। ਬੁਝ ਗਈ ਅਗਨ ਨ ਨਿਕਸਿਓ ਧੂਆ, ਰਬ ਰਹਿਓ ਏਕ ਅਵਰ ਨਹੀਂ ਦੂਆ। ਉਦੋਂ ਨਹੀਂ ਹੁੰਦਾ ਸਾਸਨ। ਇਹ ਰੋਜ਼ ਦੇਖਦੇ ਹਾਂ ਅਸੀਂ, ਭਾਵੇਂ ਉਹਨੂੰ ਫਰੀਜ਼ਰ ਵਿੱਚ ਬੰਦ ਕਰ ਦਿਓ ਠੰਡੇ ਵਿੱਚ, ਕੁਝ ਨਹੀਂ ਕਹਿੰਦਾ। ਭਾਵੇਂ ਉਹਨੂੰ ਮੱਥਾ ਟੇਕੀ ਜਾਓ ਪੈਸੇ ਰੱਖ ਰੱਖ ਕੇ, ਕਿਸੇ ਨੂੰ ਅਸ਼ੀਰਵਾਦ ਨਹੀਂ ਦਿੰਦਾ। ਭਾਵੇਂ ਉਹਨੂੰ ਲੱਤ ਤੋਂ ਘੜੀਸ ਕੇ ਲੈ ਜੇ, ਕੋਈ ਕਰਦਾ ਨਹੀਂ ਕੋਈ। ਇਹ ਗੱਲ ਮੈਂ ਆਪਣੀ ਉਸ ਮਾਤਾ ਨੂੰ ਕਹੀ ਸੀ ਜਿਹੜੀ ਸਾਨੂੰ ਕਹਿੰਦੀ ਜੇ ਮੈਂ ਬਾਈ ਚੜ੍ਹਾਈ ਕਰ ਗਈ ਛੇਤੀ ਆ ਜਾਈ। ਇੱਕ ਸਾਡੀ ਧਾਰਮਿਕ ਮਾਤਾ ਸੀ। ਮੈਂ ਕਿਹਾ ਮਾਤਾ ਤੈਨੂੰ ਕੀ ਮਿਲੇਗਾ ਫਿਰ, ਆਪਾਂ ਜਿਵੇਂ ਮਰਜ਼ੀ ਲੈ ਜਾਈਏ, ਹੋਰ ਨੂੰ ਨਹੀਂ, ਹਰੇਕ ਨੂੰ ਨਹੀਂ ਅਸੀਂ ਕਹਿ ਸਕਦੇ। ਜਿਹੜਾ ਕੁਝ ਬਹੁਤ ਚਾਹੁੰਦਾ ਹੈ ਸਾਨੂੰ, ਉਹਦੇ ਨਾਲ ਅਸੀਂ ਟੀਚਰ ਕਰਦੇ ਹਾਂ ਸਾਧ ਸੰਗਤ ਜੀ, ਉਹਦੇ ਨਾਲ ਵਿਅੰਗ ਕਰਦੇ ਹਾਂ। ਬਾਕੀ ਤਾਂ ਵੈਸੇ ਹੀ ਆਗਨ ਵਿੱਚ ਸੜੀ ਜਾਂਦੇ ਨੇ, ਉਹਨੂੰ ਕੀ ਕਹੀਏ, ਨੇੜੇ ਹੋਣ ਦੂਰ ਹੋਣ, ਮਾਫ ਕਰਨਾ ਗੱਲ ਸੱਤ ਹੈ। ਤੇ ਗੁਰਮੁਖ ਪਿਆਰੇ ਹੁੰਦੇ ਨੇ, ਸਭ ਕੁਝ ਸਹਿ ਲੈਂਦੇ ਨੇ ਸਾਧ ਸੰਗਤ ਜੀ। ਕਿ ਭਾਈ ਬਾਤ ਤਾਂ ਠੀਕ ਹੈ, ਕਿਉਂਕਿ ਮੇਰੇ ਗੁਰੂ ਨੇ ਕਿਹਾ ਮਿਰਤਕ ਕੋ ਚੰਦਨ ਚੜਾਵੇ ਤੋ ਮਿਰਤਕ ਕੋ ਕਿਆ ਫਲ ਪਾਵੇ, ਮਿਰਤਕ ਕੋ ਬਿਸ਼ਟਾ ਮੈਂ ਰੁਲਾਈ ਤੋ ਮਿਰਤਕ ਕਾ ਕਿਆ ਘਟ ਜਾਏ। ਜਿੰਨੀ ਮਰਜ਼ੀ ਚਾਦਰਾਂ ਪਾ ਦਿਓ। ਸਤਿਗੁਰੂ ਜੀ ਕਹਿੰਦੇ ਨੇ ਫੇਰ ਨਹੀਂ, ਜਦੋਂ ਇਹ ਬੱਤੀ ਸੁੱਕ ਜਾਣੀ ਹੈ, ਤੇਲ ਮੁੱਕ ਜਾਣਾ ਹੈ, ਸੁੰਨਾ ਮੰਦਰ ਹੋਈ, ਇਹ ਖਾਲੀ ਮੰਦਰ ਹੈ। ਰੇ ਬਉਰੇ ਤੁਹੇ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਇਹ ਰਹਾਉ ਦੇ ਬਚਨ ਨੇ।
ਹੇ ਪਗਲੇ ਬਉਰੇ, ਅਸੀਂ ਬਉਰੇ ਹਾਂ, ਤੈਨੂੰ ਇੱਕ ਘੜੀ ਨਹੀਂ ਰੱਖਦਾ ਕੋਈ, ਭਾਵੇਂ ਦੋ ਘੰਟੇ ਤਿੰਨ ਘੰਟੇ ਪਿਆ ਰਹੇ, ਦੋ ਦਿਨ ਪਿਆ ਰਹੇ, ਉਹ ਆਪਣਾ ਮਤਲਬ ਹੁੰਦਾ ਉਹਨਾਂ ਦਾ, ਲੋਕ ਦਿਖਾਵਾ ਹੁੰਦਾ। ਕੋਈ ਅੱਜ ਤਾਈਂ ਐ ਨਹੀਂ ਕਹਿੰਦਾ ਵੀ ਚਲੋ ਘਰ ਨੂੰ ਅੰਦਰ ਨੂੰ ਘੁਮਾ ਲਈਏ, ਇਹਨੇ ਕੋਠੀ ਬਣਾਈ ਸੀ, ਕੱਲਾ ਕੱਲਾ ਕਮਰਾ ਹੀ ਦਿਖਾ ਦਈਏ ਇਹਨੂੰ ਸਾਰਾ। ਅੱਜ ਤੱਕ ਤਾਂ ਨਹੀਂ ਦੇਖਿਆ ਕੋਈ, ਬਲਕਿ ਅੰਦਰ ਵੀ ਨਹੀਂ ਬਾਹਰ ਹੀ ਰੱਖਦੇ ਨੇ ਸਾਧ ਸੰਗਤ ਜੀ ਸਾਰੇ। ਆਪਾਂ, ਮੈਂ ਵੀ ਵਿੱਚੇ, ਆਪਾਂ ਸਾਰੇ ਵਿੱਚੇ। ਨਹੀਂ ਹੋਰ ਤਾਂ ਚੀਜ਼ ਹੋਰ, ਇੱਕ ਹੋਰ ਦੇਖਿਓ ਨਵੀਂ ਚੀਜ਼, ਨਵੀਂ ਨਹੀਂ ਹੈ ਤਾਂ ਬਹੁਤ ਹੈ, ਪਰ ਸਮਝ ਹੁਣ ਆਈ ਹੈ। ਜਦੋਂ ਕਿਸੇ ਦਾ ਵਿਆਹ ਦਾ, ਖੁਸ਼ੀ ਦਾ ਅਖੰਡ ਪਾਠ ਸਾਹਿਬ, ਸਹਿਜ ਪਾਠ ਹੁੰਦਾ, ਸਾਰੇ ਕਮਰਿਆਂ ਵਿੱਚੋਂ ਘੁਮਾਉਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ। ਪਰ ਜਦੋਂ ਮ੍ਰਿਤਕ ਪ੍ਰਾਣੀ ਦਾ ਭੋਗ ਹੁੰਦਾ, ਮੂੰਹ ਵੀ ਨਹੀਂ ਕਰਦੇ ਉਧਰ ਨੂੰ, ਕੋਈ ਨਹੀਂ ਕਹਿੰਦਾ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਤਾਂ ਉਹੀ ਹੈ ਨਾ, ਬਾਣੀ ਉਹੀ ਹੈ, ਪੜ੍ਹਿਆ ਵੀ ਉਸੇ ਤਰ੍ਹਾਂ। ਇਹ ਵੀ ਦੇਖਿਆ ਗਿਆ, ਇੰਨਾ ਭੈ ਸਾਧ ਸੰਗਤ ਜੀ ਸਾਡਾ ਹੋ ਜਾਂਦਾ ਹੈ, ਰੇ ਬਉਰੇ ਹਲੇ ਤੱਕ ਨਹੀਂ ਵੀ ਚਲੋ ਇੰਨਾ ਕੁ ਤਾਂ ਰੱਖੋ ਵੀ ਗੁਰੂ ਗ੍ਰੰਥ ਸਾਹਿਬ ਪਤਾ ਨਹੀਂ ਕਿਵੇਂ ਸਾਡੇ ਘਰ ਆ ਗਏ ਨੇ, ਉਦੋਂ ਨਹੀਂ। ਹਾਲਾਂਕਿ ਵਿਆਹ ਸ਼ਾਦੀਆਂ ਦੇ ਵਿੱਚ ਨਾ ਦੇਖਿਆ, ਜਿਨ੍ਹਾਂ ਕਮਰਿਆਂ ਵਿੱਚ ਨੂੰ ਉਹ ਕਰਦੇ ਨੇ, ਜੋੜੇ ਪਏ ਹੁੰਦੇ ਨੇ, ਜੂਠੇ ਭਾਂਡੇ ਪਏ ਹੁੰਦੇ ਨੇ ਬੈੱਡਾਂ ਤੇ, ਥਾਂ ਵੀ ਨਹੀਂ ਹੈ ਕਿਸੇ ਦੇ ਘਰ ਦੇ ਵਿੱਚ ਨੂੰ ਵੀ ਘੁੰਮ ਜਾਏ। ਥਾਂ ਤਾਂ ਸਾਧ ਸੰਗਤ ਜੀ ਛੋਟੇ ਤੋਂ ਛੋਟੇ ਕਮਰੇ ਵਿੱਚ ਤਾਂ ਪ੍ਰਕਾਸ਼ ਕੀਤਾ ਜਾਂਦਾ ਪਾਤਸ਼ਾਹ ਦਾ। ਥਾਂ ਕਿੱਥੇ ਹੈ ਸਾਡੇ ਲਈ? ਗੁਰੂ ਗੁਰੂ ਲਈ ਥਾਂ ਨਹੀਂ ਹੈ। ਮਾਫ ਕਰਨਾ, ਗੱਲ ਬਹੁਤ ਕੌੜੀ ਹੈ, ਪਰ ਹੁੰਦੀ ਸਾਰੇ ਹੈ, ਕੋਈ ਵਿਰਲਾ ਹੀ ਹੁੰਦਾ। ਸਾਡੇ ਭਾਈ ਸਾਹਿਬ ਗ੍ਰੰਥੀ ਸਿੰਘ ਨੂੰ ਪੁੱਛ ਕੇ ਦੇਖੋ, ਉਹ ਕਹਿੰਦੇ ਜੀ ਜਗ੍ਹਾ ਦੇਖ ਲਓ। ਕਹਿੰਦੇ ਜੀ ਫਿਰ ਮੇਰੇ ਮੁਤਾਬਕ ਕਰੋਗੇ? ਨਹੀਂ ਕਰਦੇ। ਕਹਿੰਦੇ ਵੀ ਇਸੇ ਕਮਰੇ 'ਚ ਕਰਨਾ। ਸੋ ਇੰਨਾ ਤਾਂ ਹੈ, ਰੇ ਬਉਰੇ ਤੈਨੂੰ ਕਿਸੇ ਨੇ ਅੰਦਰ ਨਹੀਂ ਰੱਖਣਾ, ਇੱਕ ਘੜੀ ਨਹੀਂ ਰੱਖਣਾ। ਵੱਡੀ ਵੱਡੀ ਕੋਠੀਆਂ ਤੋਂ ਬਣਾਉਂਦਾ, ਬਣਾਉਣੀ ਚਾਹੀਦੀਆਂ ਨੇ, ਸਿੱਖ ਦੇ ਕੋਲ ਸਾਰਾ ਕੁਝ ਹੋਣਾ ਚਾਹੀਦਾ ਹੈ। ਅਸੀਂ ਦੁਆ ਕਰਦੇ ਹਾਂ ਵੀ ਸਿੱਖਾਂ ਕੋਲ ਵਧੀਆ ਤੋਂ ਵਧੀਆ ਘਰ ਹੋਵੇ, ਮੇਰੇ ਪਾਤਸ਼ਾਹ ਦੇ ਬਣ, ਵਧੀਆ ਤੋਂ ਵੱਡੀਆਂ ਗੱਡੀਆਂ ਹੋਣ, ਮੋਟਰਾਂ ਹੋਣ, ਧਨ ਹੋਵੇ, ਦੌਲਤ ਹੋਵੇ, ਸੁੰਦਰ ਸਰੀਰ ਹੋਵੇ, ਤੰਦਰੁਸਤ ਸਰੀਰ ਹੋਵੇ, ਪਰ ਨਾਲ ਨਾਲ ਉਸ ਤੋਂ ਜ਼ਿਆਦਾ ਸੰਗਤ ਹੋਵੇ, ਉਸ ਤੋਂ ਜ਼ਿਆਦਾ ਸਿਮਰਨ ਹੋਵੇ, ਉਸ ਤੋਂ ਬਾਣੀ ਦਾ, ਉਸ ਘਰ ਵਿੱਚ ਬਾਣੀ ਦਾ ਅਭਿਆਸ ਹੋਵੇ, ਉਸ ਘਰ ਵਿੱਚ ਜਿਤਨਾ ਸਮਾਂ ਹੈ ਬਾਣੀ ਦੇ ਵਿੱਚ ਰਹੇ। ਨਾਮ ਵੀ ਨਹੀਂ ਕਹਿ ਰਿਹਾ, ਨਾਮ ਉਸ ਤੋਂ ਅੱਗੇ ਹੈ, ਬਾਣੀ ਤੇ ਨਾਮ ਵਿੱਚ ਅੰਤਰ ਨਹੀਂ ਕੋਈ। ਤੇ ਉਹ ਇਸ ਤੋਂ ਜ਼ਿਆਦਾ ਹੋਵੇ ਫਿਰ ਤਾਂ ਉਹ ਸੁਖੀ ਹੋਵੇਗਾ, ਵਰਨਾ ਸੁਖੀ ਨਹੀਂ ਹੋਵੇਗਾ। ਜਿਹ ਪ੍ਰਸਾਦ ਬਸੈ ਸੁਖ ਮੰਦਿਰ, ਤਿਸੈ ਧਿਆਏ ਸਦਾ ਮਨ ਅੰਦਰ।
ਇਹ ਜਿਸ ਦੀ ਕਿਰਪਾ ਦੁਆਰਾ ਫਿਰ ਇਹ ਮੰਦਰ, ਇਹ ਮੰਦਰ ਜੇ ਠੀਕ ਵਸ ਰਿਹਾ, ਇਹਦੇ ਵਿੱਚ ਇਹ ਚੱਲ ਰਿਹਾ ਠੀਕ ਹੈ, ਬੋਲ ਰਿਹਾ ਠੀਕ ਹੈ, ਦੇਖ ਰਿਹਾ ਠੀਕ ਹੈ, ਛਕ ਰਿਹਾ ਠੀਕ ਹੈ, ਤਿਆਗ ਰਿਹਾ ਠੀਕ ਹੈ, ਫਿਰ ਇਸ ਮੰਦਰ ਵਿੱਚ ਬੈਠ ਕੇ ਵੀ ਨਾ ਇੱਕ ਵਾਰੀ ਵੀ ਐਸਾ ਨਾ ਹੋਵੇ ਤੈਨੂੰ ਭੁੱਲੇ। ਕਿਉਂਕਿ ਬਾਣੀ ਦਾ ਹੁਕਮ ਹੈ ਸਾਸ ਸਾਸ ਸਿਮਰੋ ਗੋਬਿੰਦ। ਇਹ ਨਹੀਂ ਕਿ ਘੰਟਾ ਸਿਮਰੋ ਸਵੇਰੇ, ਇਹ ਨਹੀਂ ਹੈ। ਇਹ ਹੈ ਸਾਨੂੰ ਹੁਕਮ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮਹਿ ਸਾਹ। ਸਾਨੂੰ ਪੁੱਛ ਰਹੇ ਸਨ ਇੱਕ ਵਾਰੀ, ਕਹਿੰਦੇ ਵੀ ਕਿੰਨੀ ਦੇਰ ਸਿਮਰਨ ਕਰਨਾ ਚਾਹੀਦਾ? ਮੈਂ ਕਿਹਾ ਜਿੰਨੀ ਦੇਰ ਇਹ ਚੱਲ ਰਹੀ ਹੈ ਘੜੀ, ਹੋਰ ਜ਼ਿਆਦਾ ਨਾ ਕਰਿਆ ਕਰੋ। ਮੈਂ ਕਿਹਾ ਇਸ ਤੋਂ ਜ਼ਿਆਦਾ ਨਹੀਂ ਕਰਨਾ। ਸਾਸ ਸਾਸ ਸਿਮਰੋ ਗੋਬਿੰਦ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹਾ। ਜਦੋਂ ਤੱਕ ਸਾਹ ਚੱਲ ਰਹੇ ਨੇ ਉਦੋਂ ਤੱਕ ਕਰ ਲੈ, ਜ਼ਿਆਦਾ ਦੀ ਲੋੜ ਹੀ ਕੋਈ ਨਹੀਂ, ਬਹੁਤ ਹੈ। ਇਹ ਮੰਦਰ ਠੀਕ ਹੈ ਤਾਂ ਵੀ, ਉਹ ਮੰਦਰ ਠੀਕ ਹੈ ਤਾਂ ਵੀ, ਪਰ ਦੋਏ ਤਰ੍ਹਾਂ ਨਹੀਂ ਹੁੰਦਾ। ਜਦੋਂ ਤੱਕ ਇਹ ਪਾਤਸ਼ਾਹ ਕਹਿ ਰਹੇ ਨੇ ਨਾ, ਉਦੋਂ ਤੱਕ ਕੁਝ ਨਹੀਂ ਇਹਨੂੰ ਪਤਾ ਲੱਗਦਾ। ਜਦੋਂ ਇਹ ਮੰਦਰ ਸੁੰਨਾ ਹੋ ਜਾਂਦਾ ਹੈ ਤੇ ਉਦੋਂ ਫਿਰ ਤੋਹੇ ਘਰੀ ਨਾ ਰਾਖੈ ਕੋਈ। ਇੱਕ ਘੜੀ ਵੀ ਛੇਤੀ ਛੇਤੀ ਹੋਣਾ, ਉਹ ਕਿੱਥੇ ਰਹਿ ਗਏ, ਆਏ ਨਹੀਂ ਤੁਸੀਂ। ਪਾਤਸ਼ਾਹ ਕਹਿੰਦੇ ਨੇ ਤੂੰ ਕਰਨਾ ਕੀ ਹੈ, ਤੂੰ ਰਾਮ ਨਾਮ ਜਪ ਸੋਈ। ਜਿਸ ਦੁਆਰਾ ਇਹ ਸਰੀਰ ਬਣਿਆ ਉਸ ਰਾਮ ਨੂੰ ਜਪ, ਜਿਸ ਦੁਆਰਾ ਤੇਰੇ ਘਰ ਬਣੇ ਨੇ ਉਸ ਨੂੰ ਜਪ। ਤੂੰ ਤਾਂ ਕਹਿ ਰਿਹਾ ਮੈਂ ਬਣਾ ਦਿੱਤੇ ਨੇ। ਜਿਸ ਦੁਆਰਾ ਸਾਨੂੰ ਇਹ ਸੰਗਤ ਮਿਲੀ, ਜਿਸ ਦੁਆਰਾ ਇਹ ਸੇਵਾ ਮਿਲੀ, ਜਿਸ ਦੁਆਰਾ ਇਹ ਇੰਨਾ ਵਧੀਆ ਦਿਮਾਗ ਦਿੱਤਾ ਜਿਹਦੇ ਵਿੱਚ ਪਤਾ ਨਹੀਂ ਕਿਤਨਾ ਬਿਆਨ ਕਰੀ ਜਾਂਦਾ ਹੈ, ਔਰ ਥੱਕਦਾ ਨਹੀਂ ਹੈ। ਘੰਟਾ ਬੋਲੇ, ਦੋ ਬੋਲੇ, ਤਿੰਨ ਬੋਲੇ, ਬੈਠਾ ਨਹੀਂ ਥੱਕਦਾ, ਬੋਲਦਾ ਨਹੀਂ ਥੱਕਦਾ, ਉਹਦਾ ਸ਼ੁਕਰਾਨਾ ਕਿਵੇਂ ਕਰੀਏ? ਉਸ ਨੂੰ ਤੂੰ ਰਾਮ ਨਾਮ ਜਪ ਸੋਈ। ਬਸ ਇੱਕੋ ਹੀ ਕੰਮ ਹੈ ਸਾਰੇ ਕਰਨ ਵਾਲਾ, ਰਾਮ ਸਿਮਰ ਰਾਮ ਸਿਮਰ ਏਹਾ ਤੇਰਾ ਕਾਜ ਹੈ। ਤੇਰੇ ਕੰਮ ਆਉਣ ਵਾਲੀ ਹੀ ਚੀਜ਼ ਇੱਕ ਹੈ, ਹੋਰ ਕੁਝ ਨਹੀਂ ਆਉਣਾ, ਜਿੰਨਾ ਮਰਜ਼ੀ ਦੌੜੇ ਫਿਰੀ ਜਾ। ਇੱਕੋ ਹੀ ਗੁਰੂ ਗ੍ਰੰਥ ਸਾਹਿਬ ਨਹੀਂ ਕਹਿੰਦੇ ਲੋਕ ਤੈਨੂੰ ਪਰਚਾਈ ਜਾਣ, ਲੋਕ ਪਤੀਣੇ ਕਛੂ ਨਾ ਹੋਵੇ ਨਾਹੀ ਰਾਮ ਇਆਣਾ। ਲੋਕ ਕਹੀ ਜਾਣਗੇ ਵਾਹ ਵਾਹ ਬੜੀ ਸੇਵਾ ਕਰ ਰਿਹਾ, ਮੇਰਾ ਗੁਰੂ ਨਹੀਂ ਕਹੇਗਾ, ਪਰਮੇਸ਼ਰ ਨਹੀਂ ਕਹੇਗਾ, ਸੰਤ ਨਹੀਂ ਕਹੇਗਾ। ਜਿਹੜਾ ਸੰਤ ਹੋਵੇਗਾ, ਜਿਹਨੂੰ ਦਿਖ ਗਿਆ ਉਹ ਨਹੀਂ ਕਹੇਗਾ, ਉਹ ਬਲਕਿ ਉਹਨੂੰ ਵਰਜੇਗਾ ਵੀ ਭਾਈ ਬਚ ਜਾ, ਬਚ ਜਾ। ਦੁਨੀਆ ਨਾ ਸਾਲਾਹੇ ਜੋ ਮਰਮੰਜਸੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ। ਤੂੰ ਸਲਾਹਣਾ ਉਹਨੂੰ ਜਿਹੜਾ ਨਾ ਮਰਦਾ ਹੈ, ਨਾ ਆਂਦਾ ਹੈ, ਨਾ ਜਾਂਦਾ ਹੈ, ਉਹਨੂੰ ਸਲਾਹ।
ਸੋ ਪਾਤਸ਼ਾਹ ਕਹਿੰਦੇ ਨੇ, ਤੂੰ ਰਾਮ ਨਾਮ ਜਪ ਸੋਈ, ਕਾ ਕੀ ਮਾਤ ਪਿਤਾ ਕੋ ਕਾਕੂ ਕਵਨ ਪੁਰਖ ਕੀ ਜੋਈ। ਕੌਣ ਕਿਸੇ ਦਾ ਮਾਂ ਹੈ, ਕੌਣ ਕਿਸੇ ਦਾ ਪਿਤਾ ਹੈ, ਕੌਣ ਕਿਸੇ ਦੀ ਇਸਤਰੀ ਹੈ, ਕੋਈ ਨਹੀਂ। ਕੌਣ ਕਿਸੇ ਦਾ ਪੁਰਸ਼ ਹੈ, ਪਤੀ ਵੀ ਕੋਈ ਕਿਸੇ ਦਾ ਨਹੀਂ। ਇਹ ਤਾਂ ਸਾਡੇ ਸੰਬੰਧ ਲਿਖੇ ਹੋਏ ਨੇ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨ ਸਹਾਈ। ਇਹ ਅੱਠ ਰਿਸ਼ਤੇਦਾਰੀਆਂ ਨੇ ਸਾਡੀਆਂ, ਅੱਠ ਸੰਬੰਧ ਨੇ, ਗਿਣ ਕੇ ਦੇਖ ਲੈਣਾ ਇਸ ਸ਼ਬਦ ਵਿੱਚ। ਅਸੀਂ ਤਾਂ ਅਭਿਆਸ ਕਰਦੇ ਹਾਂ ਨਾ, ਉਦੋਂ ਗਿਣਿਆ ਕਰਦੇ ਹਾਂ। ਅੱਠ ਨੇ, ਇੱਥੇ ਦੋ ਤਿੰਨ ਕਿਹਾ ਹੈ, ਮਾਂ, ਪਿਓ, ਪੁਰਖ, ਇਸਤਰੀ, ਚਾਰ ਕਹੀਆਂ ਨੇ ਇੱਥੇ। ਅੱਠ ਨੇ, ਸਾਰੇ ਸੰਬੰਧ ਅੱਠਾਂ ਵਿੱਚ ਆ ਜਾਂਦੇ। ਤੇ ਫਿਰ ਅੱਠਾਂ ਨੂੰ ਜਪੀ ਜਾ, ਅੱਠ ਅੱਠਾਂ ਨੂੰ ਜਪ ਰਹੇ ਹਾਂ ਅਸੀਂ। ਇੱਕ ਨੂੰ ਜਪ ਲੈ, ਅੱਠ ਹੀ ਠੀਕ ਹੋ ਜਾਣਗੇ। ਅੱਠਾਂ ਨੂੰ ਠੀਕ ਕਰ ਲੈ, ਕੁਝ ਵੀ ਠੀਕ ਨਹੀਂ ਹੋਵੇਗਾ। ਇੱਕ ਨੂੰ ਜਪ ਲੈ, ਅੱਠੇ ਠੀਕ ਹੋਣਗੇ। ਵਾਹਿਗੁਰੂ ਅਰਦਾਸ ਵਿੱਚ ਪੜ੍ਹਦੇ ਨਾ, ਵਾਹ ਵਾਹਿਗੁਰੂ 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 ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਹਰ ਚੀਜ਼ ਦਾ ਸੁੱਖ ਹੋਵੇਗਾ। ਤੈਨੂੰ ਪੁੱਤਰ ਦਾ ਸੁੱਖ ਹੋਵੇਗਾ, ਤੈਨੂੰ ਇਸਤਰੀ ਦਾ ਸੁੱਖ ਹੋਵੇਗਾ, ਤੈਨੂੰ ਧਨ ਦਾ ਸੁੱਖ ਹੋਵੇਗਾ, ਤੈਨੂੰ ਮਾਂ ਦਾ ਸੁੱਖ ਹੋਵੇਗਾ, ਪਿਓ ਦਾ ਸੁੱਖ ਹੋਵੇਗਾ। ਵਰਨਾ ਇਹੀ ਦੁਖਦਾਈ ਨੇ, ਧਨ ਵੀ ਦੁਖਦਾਈ ਹੈ, ਬਹੁਤ ਥਾਵਾਂ ਤੇ ਹੈ। ਮੇਰੇ ਮਿੱਤਰ ਕਹਿ ਰਹੇ ਸਨ ਇੱਕ ਵਾਰੀ ਮੈਨੂੰ, ਸਾਡੇ ਘਰ ਵਿੱਚ ਧਨ ਹੀ ਦੁਖਦਾਈ ਹੈ, ਹੁੰਦਾ ਹੈ, ਬਣ ਜਾਂਦਾ। ਸਾਧ ਸੰਗਤ ਜੀ, ਇਸ ਕਰਕੇ ਸਰੀਰ ਦੁਖਦਾਈ ਹੈ, ਬਹੁਤ ਸਰੀਰ ਇੰਨਾ ਦੁੱਖ ਦੇ ਰਿਹਾ ਸਰੀਰ, ਸਰੀਰ ਦੁਖਦਾਈ ਹੈ, ਸਰੀਰ ਹੋ ਕੇ ਦੁਖਦਾਈ ਹੈ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਕੋਈ ਨਹੀਂ ਕਿਸੇ ਦਾ, ਕਦੋਂ ਘਟ ਫੁੱਟੈ ਕੋ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਜਦੋਂ ਇਸ ਭਾਂਡੇ ਨੇ ਫੁੱਟਣਾ ਹੈ ਨਾ, ਜਾਂ ਭੱਜੈ ਤਾਂ ਠੀਕਰ ਹੋਵੇ, ਘਾੜਤ ਘੜੀ ਨਾ ਜਾਏ। ਉਸ ਕੱਚੇ ਭਾਂਡੇ ਵਾਂਗੂ ਹੈ, ਉਹਦੇ ਠੀਕਰੇ ਬਣ ਜਾਂਦੇ, ਮਿੱਟੀ ਵੀ ਨਹੀਂ ਬਣਦੀ। ਸਾਧ ਸੰਗਤ ਜੀ, ਮਿੱਟੀ ਬਣੇ ਦੁਬਾਰਾ ਬਣਾਇਆ ਜਾ ਸਕਦਾ ਹੈ। ਜਾਂ ਭੱਜੈ ਤਾਂ ਠੀਕਰ ਹੋਵੇ। ਇੰਨਾ ਹਲਾਉਣਾ ਦਿੰਦੇ ਨੇ ਪਾਤਸ਼ਾਹ, ਅਸੀਂ ਫੇਰ ਵੀ ਨਹੀਂ ਜਾਗਦੇ। ਸਾਧ ਸੰਗਤ ਜੀ, ਇੰਨਾ ਗਿਆਨ ਦਿੱਤਾ ਹੈ ਪਾਤਸ਼ਾਹ ਨੇ ਸਾਨੂੰ ਬਾਣੀ ਦਾ। ਅਸੀਂ ਵੀ ਤੁਹਾਡੇ ਵਰਗੇ ਹੀ ਹਾਂ, ਅਸੀਂ ਕਿਹੜਾ ਸਾਡਾ ਕਿਹੜਾ ਕੁਝ ਬਣਿਆ, ਇਸ ਤਰ੍ਹਾਂ ਹੀ ਇਹ ਡਿਊਟੀ ਹੈ, ਕਰ ਰਹੇ ਹਾਂ, ਇਸੇ ਕਰਕੇ ਕਰ ਰਹੇ ਹਾਂ ਵੀ ਕਿਤੇ ਕਿਸੇ ਦਿਨ ਬਣ ਜਾਏ ਗੱਲ, ਉਹ ਛੀਣ ਬਣ ਜਾਏ, ਬਣ ਜਾਂਦਾ ਹੈ, ਇਸ ਕਰਕੇ ਕਰ ਰਹੇ ਹਾਂ। ਪਾਤਸ਼ਾਹ ਕਹਿੰਦੇ ਨੇ ਭਾਈ ਕੋਈ ਤੇਰੀ ਗੱਲ ਨਹੀਂ ਪੁੱਛੇਗਾ। ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਇਹਨੂੰ ਸਮਝਣ ਦੀ ਲੋੜ ਨਹੀਂ, ਤਾਂ ਦੇਖਦੇ ਹਾਂ ਆਪਾਂ। ਭਾਈ ਮਾਂ ਪਿਓ ਬੋਲੀ ਜਾਣ, ਰੋਈ ਜਾਣ, ਕੁਝ ਕਰੀ ਜਾਣ, ਸਮਝਦਾਰ ਨੂੰ ਤਾਂ ਵੈਸੇ ਪਤਾ ਤਾਂ ਸਾਨੂੰ ਸਾਰਿਆਂ ਨੂੰ ਹੁੰਦਾ, ਹੁਣ ਬਣਦਾ ਕੁਝ ਨਹੀਂ, ਕੀ ਫਾਇਦਾ ਕਰਕੇ।
ਪਤਾ ਹੁੰਦਾ ਹੈ ਹੁਣ ਹੁਣ ਬਣਨਾ ਕੁਝ ਨਹੀਂ ਹੈ, ਜੋ ਹੋ ਗਿਆ ਤਾਂ ਉਹ ਤਾਂ ਹੋ ਗਿਆ, ਕਰਨ ਵਾਲੇ ਨੇ ਕਰ ਦਿੱਤਾ, ਅਸੀਂ ਭਾਣਾ ਮੰਨੀਏ ਬਸ। ਅਰਦਾਸ ਵੀ ਇਹੀ ਕਰਦੇ ਹਾਂ। ਲਟ ਛਿਟਕਾਏ ਤਿਰਿਆ ਰੋਵੈ ਹੰਸ ਅਕੇਲਾ ਜਾਈ। ਵਾਲ ਖੋਲ ਕੇ ਇਸਤਰੀ ਜੋਈ ਰੋਂਦੀ ਹੈ। ਗੁਰਮਤਿ ਵਿੱਚ ਨਹੀਂ ਹੈ, ਗੁਰਮਤਿ ਵਿੱਚ ਨਹੀਂ ਹੈ। ਗੁਰਮਤਿ ਵਿੱਚ ਨਾ ਵਾਲ ਖੋਲਣੇ ਨਾ ਰੋਣਾ ਹੈ। ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਸਿੱਖਾਂ ਦੀ ਵਸੀਅਤ ਹੈ, ਪੜ੍ਹ ਕੇ ਸੁਣਾਈ ਜਾਂਦੀ ਹੈ। ਜਦੋਂ ਮ੍ਰਿਤਕ ਪ੍ਰਾਣੀ ਦਾ ਭੋਗ ਪਾਉਂਦੇ ਨੇ ਉੱਥੇ ਪੜ੍ਹ ਕੇ ਸੁਣਾਈ ਜਾਂਦੀ ਹੈ ਵਸੀਅਤ। ਜਦੋਂ ਸੰਸਕਾਰ ਕਰਕੇ ਆਉਂਦੇ ਨੇ ਉਦੋਂ ਸੁਣਾਇਆ ਜਾਂਦਾ ਸਾਨੂੰ ਅਲਾਣੀਆਂ ਦੇ ਰੂਪ ਵਿੱਚ ਵੀ ਕੀ ਹੈ। ਸੁਣਦੇ ਅਸੀਂ ਕਿੱਥੇ ਹਾਂ, ਸੁਣਦਾ ਤਾਂ ਪੜ੍ਹਨ ਵਾਲਾ ਨਹੀਂ। ਸਾਧ ਸੰਗਤ ਜੀ ਮਾਫ ਕਰ ਦੇਣਾ ਮੈਨੂੰ। ਜੇ ਸੁਣ ਲਏ ਫਿਰ ਤਾਂ ਫਿਰ ਅਮਲ ਵੀ ਹੋਵੇਗਾ ਜੀਵਨ ਵਿੱਚ, ਸੁਰਤ ਜੁੜੇ ਉਸ ਚੀਜ਼ ਵਿੱਚ। ਕੀ ਕਹਿ ਰਹੇ ਨੇ ਪਾਤਸ਼ਾਹ, ਸੁਣਦੇ ਤਾਂ ਅਸੀਂ ਜਪ ਬਾਣੀ ਨਹੀਂ ਹਾਂ ਰੋਜ਼। ਸੋ ਸਤਿਗੁਰੂ ਜੀ ਕਹਿੰਦੇ ਭਾਈ ਲਟ ਛਿਟਕਾਏ ਤਿਰਿਆ ਰੋਵੇ, ਇਹ ਗੁਰਮਤਿ ਵਿੱਚ ਨਹੀਂ ਹੈ। ਹੁਣ ਤਾਂ ਪਤੀ ਦੇ ਨਾਲ ਲਟ ਛਿਟਕਾਏ ਫਿਰਦੀ ਹੁੰਦੀ ਹੈ। ਵਾਲ ਖੋਲਣਾ ਉਦੋਂ ਹੁੰਦਾ ਹੈ ਜਦੋਂ ਪਤੀ ਚੜ੍ਹਾਈ ਕਰ ਜਾਏ, ਉਦੋਂ ਹੁੰਦਾ ਹੈ ਹੋਰ ਮੱਤਾਂ ਵਿੱਚ। ਪਰ ਪਾਤਸ਼ਾਹ ਕਹਿੰਦੇ ਨੇ ਇਹ ਤਿਰਿਆ ਰੋਵੇ ਹੰਸ ਅਕੇਲਾ ਜਾਈ, ਮਿੱਤਰਾ ਕੋਈ ਤੇਰੇ ਨਾਲ ਨਹੀਂ ਚੱਲ ਰਿਹਾ ਜਿਨ੍ਹਾਂ ਲਈ ਸਾਰਾ ਜੀਵਨ ਕਿਹਾ ਨਾ ਮਾਨੇ ਸਿਰ ਖਾਕ ਛਾਨੇ, ਜਿਨ ਸੰਗ ਤਨ ਮਨ ਜਾਲਿਆ। ਜਾਲ ਲਿਆ ਉਹਨਾਂ ਲਈ, ਧਨ ਲਿਆਇਆ, ਉਹਨਾਂ ਦੀ ਪਾਲਣਾ ਕੀਤੀ, ਸਭ ਕੁਝ ਕੀਤੀ, ਉਹ ਤੇਰੇ ਜਿਉਂਦਿਆਂ ਕਹਿਣਾ ਨਹੀਂ ਮੰਨਦੇ, ਤੇਰਾ ਆਦਰ ਨਹੀਂ ਕਰਦੇ, ਕੋਈ ਪਾਣੀ ਨੂੰ ਨਹੀਂ ਪੁੱਛਦਾ। ਤਬ ਤੇਰੀ ਓਖ ਕੋ ਪਾਣੀ ਨਾ ਪਾਵੇ, ਕੋਈ ਨਹੀਂ ਦਿੱਤਾ। ਬਿਰਧ ਆਸ਼ਰਮ ਚਲੇ ਜਾਇਓ ਜੇ, ਵੱਡੇ ਵੱਡੇ ਅਫਸਰ ਕਹਿੰਦੇ ਐਸ ਐਸ ਪੀ ਸੀ ਪੋਤੀ ਥੱਪੜ ਮਾਰਦੀ ਘਰ ਦੇ ਵਿੱਚ, ਪੁੱਤਰ ਵੀ ਨਹੀਂ, ਤੀਜੀ ਥਾਂ ਤੇ। ਸੋ ਪਾਤਸ਼ਾਹ ਕਹਿੰਦੇ ਕਹਿਤ ਕਬੀਰ ਸੁਣੋ ਰੇ ਸੰਤੋ ਭੈ ਸਾਗਰ ਕੈ ਤਾਈ। ਕਹਿੰਦੇ ਹੇ ਭਲੇ ਲੋਕੋ ਸੁਣੋ, ਸਤਿਗੁਰੂ ਜੀ ਸਾਨੂੰ ਕਹਿ ਰਹੇ ਨੇ, ਸੰਤੋ ਭਲੇ ਲੋਕੋ, ਇਸ ਡਰਾਵਣੇ ਸਾਗਰ ਕਰਕੇ ਹੀ ਤੂੰ ਡੁੱਬ ਰਿਹਾ, ਇਸ ਭਵਜਲ ਵਿੱਚ ਡੁੱਬ ਰਿਹਾ ਤੂੰ। ਭੈ ਸਾਗਰ ਭਵਜਲ ਇਸ ਵਾਸਤੇ ਡੁੱਬ ਰਿਹਾ ਹੈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ ਜਮ ਨਹੀਂ ਹਟੈ ਗੁਸਾਈ। ਜੇ ਇੱਥੇ ਰਹਿੰਦਿਆਂ ਹੋਇਆਂ ਤੂੰ ਰਾਮ ਨਾਮ ਜਪ ਸੋਈ ਨਹੀਂ ਕੀਤਾ, ਕਹਿੰਦੇ ਜਮ ਨਹੀਂ ਟਲੇਗਾ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਬੜਾ ਜ਼ੁਲਮ ਹੋਵੇਗਾ।
ਆਪਾਂ ਕਹਿੰਦੇ ਜ਼ੁਲਮ ਕਰ ਰਿਹਾ, ਜ਼ੋਰ ਕਰ ਰਿਹਾ, ਉਹ ਜਮ ਜ਼ੁਲਮ ਜ਼ੋਰ ਫਿਰ ਕਰੇਗਾ ਜੇ ਬਣਾਉਣ ਵਾਲੇ ਨੂੰ ਨਹੀਂ ਜਪਿਆ। ਜਿਹਨੇ ਜਮ ਬਣਾਇਆ ਉਹਨੂੰ ਜਪ ਲੈ, ਜਮ ਕੀ ਕਹੇਗਾ। ਕਬੀਰ ਮੇਰੀ ਬੁੱਧ ਕੋ ਜਮ ਨਾ ਕਰੈ ਤਿਸਕਾਰ, ਜਿਨ ਇਹ ਜਮੂਆ ਸਿਰਜਿਆ ਸੋ ਜਪਿਓ ਪਰਵਰਦਗਾਰ। ਜਿਹਨੇ ਜਮ ਬਣਾਇਆ ਹੈ, ਕਬੀਰ ਕਹਿੰਦੇ ਨੇ ਮੈਂ ਉਹਨੂੰ ਜਪਿਆ, ਦੱਸ ਜਮ ਕੀ ਕਹਿ ਸਕਦਾ। ਜਮ ਕੁਝ ਨਹੀਂ ਕਹੇਗਾ, ਬਣਾਇਆ ਹੈ ਉਸਨੇ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਥੋੜਾ ਬਹੁਤਾ ਨਹੀਂ, ਵੱਡਾ ਜ਼ੁਲਮ ਇਸ ਬੰਦੇ ਦੇ ਸਿਰ ਤੇ ਹੋਵੇਗਾ। ਕਹਿੰਦੇ ਜਮ ਨਹੀਂ ਹਟੈ ਗੁਸਾਈ, ਜਮ ਨਹੀਂ ਟਲੇਗਾ। ਜਮ ਇੱਕੋ ਹੀ ਚੀਜ਼ ਨਾਲ ਜਾਂਦਾ ਹੈ, ਬਾਕੀ ਸਾਰੇ ਕੰਮਾਂ ਵਿੱਚ ਜਮ ਆਏਗਾ। ਇੱਕੋ ਹੀ ਕੰਮ ਹੈ, ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਇੱਕੋ ਹੀ ਕੰਮ ਹੈ ਬਸ, ਪਰਮਾਤਮਾ ਦਾ ਨਾਮ। ਨਾਮ ਤੋਂ ਬਿਨਾਂ ਤਿਲ ਜਿੰਨਾ ਵੀ ਕਹਿਣਾ ਨਹੀਂ ਮੰਨਦਾ ਤੇ ਨਾਮ ਵਾਲੇ ਦੇ ਨੇੜੇ ਆਉਂਦਾ ਨਹੀਂ। ਜਮ ਰਾਓ ਮਿਲੈ ਦੇ ਭੇਟ, ਜਮ ਰਾਓ ਤਾਂ ਉਹਨੂੰ ਫੁੱਲ ਲੈ ਕੇ ਮਿਲੇਗਾ, ਭੇਟ ਦੇ ਕੇ। ਜਿਵੇਂ ਵੱਡੇ ਵੱਡੇ ਮਿਨਿਸਟਰਾਂ ਨੂੰ ਵੱਡੇ ਵੱਡੇ ਅਫਸਰ ਮਿਲਦੇ ਨੇ ਨਾ, ਇਸ ਤਰ੍ਹਾਂ ਮਿਲਦਾ, ਆਦਰ ਕਰਦਾ ਹੈ। ਜਮਰਾਜ ਵੀ ਧਰਮਰਾਜ ਵੀ ਆਦਰ ਕਰਦਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਇਹ ਰਾਮ ਨਾਮ ਦੀ ਕਲਾ ਸਾਡੇ ਹਿਰਦਿਆਂ ਵਿੱਚ ਵਸਾਵਣ, ਚਿੱਤ ਵਿੱਚ ਰਾਮ ਨਾਮ ਆਈ ਜਾਏ। ਚਿਤ ਸਿਮਰੋ ਚਰਨਾਰਬਿੰਦ ਰਸਨਾ ਜਪੈ ਗੋਪਾਲ। ਰਸਨਾ ਵੀ ਜਪੇ, ਚਿੱਤ ਵੀ ਜਪੇ, ਰੋਮ ਰੋਮ ਜਪੇ, ਗੁਰਮੁਖ ਰੋਮ ਰੋਮ ਹਰ ਧਿਆਵੈ। ਬਿਨਾ ਜਪੇ ਜਪੇ ਬਿਨ ਜਿਹਵਾ ਜੋ ਜਪੈ ਹਿਆਉ, ਕੋਈ ਜਾਣੈ ਕੈਸਾ ਨਾਉ। ਨਾਉ ਦਾ ਸਵਾਦ ਹੀ ਉਸ ਦਿਨ ਆਉਂਦਾ ਜਦੋਂ ਬਿਨਾਂ ਜਿਹਵਾ ਤੋਂ ਜਪਣ ਲੱਗ ਜਾਂਦਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।